ਆਪਾਂ ਨੇ ਰੱਖ ਕੇ ਕੀ ਕਰਨਾ, ਉਹਨਾਂ ਨੂੰ ਹੀ ਦੇਣੀ ਆ ਉਹ। ਤੇਰੇ ਸਾਹਮਣੇ ਭੂਆ ਦੇਖ ਲੈ, ਉਹ ਵੀ ਵਿਚਾਰੀ ਆਪਣੇ ਨਾਂ ਕਰਾਏ ਗਈ, ਉਹਨੇ ਕਿਹੜਾ ਰੱਖੀ ਐ। ਨਾਲੇ ਦੇਖ ਲੈ, ਆਪਾਂ ਨੇ ਕਿਹੜਾ ਕਿਹਾ ਭੂਆ ਨੂੰ ਵੀ ਭੂਆ ਆ ਜਾ ਤੂੰ ਅੱਜ ਹੀ ਸਾਡੇ ਨਾਂ ਲਵਾ। ਦੇਖ ਲੈ, ਤੇਰੇ ਸਾਹਮਣੇ ਘਰੇ ਆ ਕੇ ਉਹਨੇ ਗੱਲ ਤੋਰੀ ਐ, ਕਹਿੰਦੀ ਆਪਦੇ ਨਾਂ ਲਵਾ ਲੈ ਜਿਹੜੀ ਮੇਰੇ ਨਾਂ ਹੈਗੀ ਜ਼ਮੀਨ। ਤੇ ਨਾਲੇ ਕਹਿੰਦੀ ਮੈਂ ਬਿਮਾਰ ਰਹਿੰਦੀ ਆ, ਮਗਰੋਂ ਮੁੰਡਿਆਂ ਦਾ ਕੀ ਪਤਾ ਉਹ ਤੈਨੂੰ ਦੇਣ ਨਾ ਦੇਣ।
ਲੈ ਫੇਰ ਕੀ ਹੋ ਗਿਆ ਜੀ, ਆਪਣੀ ਜ਼ਮੀਨ ਸੀ, ਆਪਾਂ ਨੂੰ ਹੀ ਦੇਣੀ ਸੀ। ਨਾਲੇ ਹਰੇਕ ਧੀ ਆਪਦੇ ਪੇਕਿਆਂ ਦੇ ਨਾਂ ਹੀ ਕਰਾਉਂਦੀ ਹੈ ਜ਼ਮੀਨ, ਆਪਦੇ ਕੋਲੇ ਥੋੜੀ ਰੱਖਦੀ ਹੈ। ਹੁਣ ਮੈਂ ਨਹੀਂ ਕਰਾ ਕੇ ਆਉਂਗੀ?
ਤੇ ਉਹ ਤਾਂ ਗੱਲ ਤੇਰੀ ਠੀਕ ਐ, ਪਰ ਕਈ ਘਰਾਂ 'ਚ ਨਾ ਆ ਜ਼ਮੀਨਾਂ ਪਿੱਛੇ ਕਲੇਸ਼ ਪੈ ਜਾਂਦਾ ਹੈ। ਕੁੜੀਆਂ ਤੋਂ ਜ਼ਮੀਨ ਲੈਣੀ ਤਾਂ ਆਸਾਨ ਹੁੰਦੀ ਐ, ਜਦੋਂ ਭੂਆ ਤੱਕ ਗੱਲ ਆਉਂਦੀ ਆ ਨਾ, ਫਿਰ ਬਹੁਤ ਪਾਪੜ ਵੇਲਣੇ ਪੈਂਦੇ ਨੇ। ਉਹਦਾ ਭੂਆ ਸਾਊ ਆ ਆਪਣੀ ਵਿਚਾਰੀ, ਜਿਹੜੀ ਆਪਦੇ ਆਪ ਹੀ ਆਪਣੇ ਨਾਂ ਲਵਾ ਗਈ ਜ਼ਮੀਨ। ਮੈਂ ਤਾਂ ਕਹਿੰਦਾ ਇਹੋ ਜੀ ਭੂਆ ਘਰ ਘਰ ਹੋਵੇ, ਜਿਹਨੇ ਜ਼ਮੀਨ ਦਾ ਛੱਡ ਕਦੇ ਹੋਰ ਲਾਲਚ ਨਹੀਂ ਕੀਤਾ ਵੀ ਮੈਨੂੰ ਇਹੋ ਜਿਹਾ ਕੱਪੜਾ ਲੀੜਾ ਦਿਓ ਜਾਂ ਮੈਨੂੰ ਆਹ ਚਾਹੀਦਾ ਜਾਂ ਉਹ ਚਾਹੀਦਾ। ਨਹੀਂ ਕਈ ਘਰਾਂ ਦੀਆਂ ਕੁੜੀਆਂ ਤਾਂ ਨਾ ਅੜ ਅੜ ਕੇ ਪੇਕਿਆਂ ਤੋਂ ਲੈ ਜਾਂਦੀਆਂ ਨੇ। ਹਜੇ ਆਪਾਂ ਤੋਂ ਦੇਖ ਲੈ ਉਹਦੇ ਕੋਲੇ ਕੋਈ ਗੇੜਾ ਨਹੀਂ ਵੱਜਦਾ, ਪਰ ਉਹ ਦੇਖ ਲੈ।